ਲਿਖਿਆ ਹੈ ਕਿ ਇੱਕ ਮਹੀਨੇ ਦੇ ਲਈ Delhi ਦੇ ਲੋਕਾਂ ਨੂੰ ਪਾਣੀ ਦਵਾਏ BJP, ਹਰਿਆਣਾ ਤੇ ਯੂਪੀ ਦੀਆਂ ਸਰਕਾਰਾਂ ਨਾਲ ਗੱਲ ਕਰੇ BJP. ਕੇਜਰੀਵਾਲ ਨੇ ਕਿਹਾ ਕਿ ਗੁਆਂਢੀਆਂ ਸੂਬਿਆਂ ਨੇ Delhi ਨੂੰ ਮਿਲਣ ਵਾਲਾ ਪਾਣੀ ਘਟਾ ਦਿੱਤਾ ਹੈ ਤੇ ਇਸ ਦੇ ਵਿਚਾਲੇ ਧਰਨੇ ਪ੍ਰਦਰਸ਼ਨ ਦੇ ਨਾਲ ਹੱਲ ਨਹੀਂ ਨਿਕਲੇਗਾ। ਤੇ ਇਸ ਵਿਚਾਲੇ Arvind Kejriwal ਦੇ ਵੱਲੋਂ ਟਵੀਟ ਕੀਤਾ ਗਿਆ ਹੈ। ਇਸ ਦੇ ਵਿਚਾਲੇ Arvind Kejriwal ਨੇ ਕਿਹਾ ਕਿ ਅੱਤ ਦੀ ਪੈ ਰਹੀ ਗਰਮੀ ਦੇ ਕਾਰਨ ਅੱਜ ਜਲ ਸੰਕਟ, ਜੋ ਵਾਟਰ ਕ੍ਰਾਈਸਿਸ ਹੈ, ਉਹ ਪੈਦਾ ਹੋ ਗਿਆ ਹੈ। ਅੱਤ ਦੀ ਗਰਮੀ ਪੈ ਰਹੀ ਹੈ ਤੇ ਕਈ ਥਾਵਾਂ ਤੇ, ਜੋ Delhi ਦੀਆਂ ਕਈ ਥਾਵਾਂ ਨੇ, ਉੱਥੇ ਜੋ ਟੈਂਪਰੇਚਰ ਹੈ, ਉਹ ਪਾਰਾ ਹੈ ਪੰਜਾਹ ਡਿਗਰੀ ਨੂੰ ਵੀ ਕ੍ਰਾਸ ਕਰ ਲਿਆ ਹੈ। ਮੈਟਰੋਪੋਲੀਟਨ ਸਿਟੀ ਹੈ ਤੇ ਕਾਫੀ ਵੱਡੀ ਤਾਦਾਦ 'ਚ ਲੋਕ ਉੱਥੇ ਰਹਿੰਦੇ ਨੇ, ਜਿਸ ਨੂੰ ਲੈ ਕੇ ਹੁਣ ਵਧੀ ਹੋਈ ਗਰਮੀ ਨੂੰ ਲੈ ਕੇ ਵਾਟਰ ਕ੍ਰਾਈਸਿਸ, ਜਲ ਸੰਕਟ ਪੈਦਾ ਹੋ ਗਿਆ। ਕੁਝ ਦਿਨ ਪਹਿਲਾਂ ਹੀ Delhi ਦੇ ਕੈਬਨਿਟ ਮੰਤਰੀ ਆਤਿਸ਼ੀ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ। ਇਸ ਵਿਚਾਲੇ ਕਿਹਾ ਗਿਆ ਸੀਗਾ ਕਿ ਕੇਂਦਰ ਦੀ BJP ਸਰਕਾਰ ਦੇ ਕਹਿਣ ਤੇ ਹੀ ਹਰਿਆਣਾ ਗਵਰਨਮੈਂਟ ਦੇ ਵੱਲੋਂ ਯਮੁਨਾ ਦਾ ਪਾਣੀ ਰੋਕ ਲਿਆ ਗਿਆ ਤੇ ਹੁਣ ਇਸ ਪੂਰੇ ਮਸਲੇ ਲੈ ਕੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਮੇਰੇ ਨਾਲ ਦੱਸ ਦਈਏ ਕਿ BJP ਦੇ ਆਗੂ ਮਨਜਿੰਦਰ ਸਿੰਘ ਸਿਰਸਾ ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। Arvind Kejriwal ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਵਾਟਰ ਕ੍ਰਾਈਸਿਸ Delhi 'ਚ ਪੈਦਾ ਹੋਇਆ ਹੈ ਤੇ ਜੋ BJP ਦੇ BJP ਦਾ ਜੋ BJP ਹੈ, ਉਹ ਇੱਕ ਮਹੀਨੇ ਲਈ Delhi ਨੂੰ ਪਾਣੀ ਮੁਹੱਈਆ ਕਰਵਾਏ।
ਕੇਜਰੀਵਾਲ ਜੀ ਨੂੰ ਪੁੱਛੋ, ਕੋਈ ਤੁਹਾਡੇ ਕੋਲ ਖੁਦ ਕੰਮ ਕਰਨ ਨੂੰ ਹੈ? ਤੁਸੀਂ ਖੁਦ ਖੁਦ ਕਰ ਸਕਦੇ ਜੇ? ਜੇ ਪੈਸਾ ਪਾਣੀ ਚਾਹੀਦਾ ਹੈ BJP ਲੈ ਕੇ ਆਵੇ, ਪੈਸੇ ਚਾਹੀਦੇ ਆ BJP ਦੇ ਕੇ ਜਾਵੇ, ਬਿਜਲੀ ਚਾਹੀਦੀ ਆ BJP ਦੇ ਕੇ ਜਾਵੇ, ਕੰਮ ਨਹੀਂ ਹੋ ਰਿਹਾ BJP ਨਹੀਂ ਹੋਣ ਦੇ ਰਹੀ, ਕੰਮ ਰੁਕ ਗਏ ਐਲਜੀ ਨੇ ਰੁਕਵਾਤੇ, ਕੰਮ ਹੋ ਗਏ ਅਸੀਂ ਖੁਦ ਕਰ ਲਏ। ਮਤਲਬ ਸਵਾਏ ਬਹਾਨਿਆਂ ਦੇ Arvind Kejriwal ਜੀ ਕੋਲ ਹੋਰ ਕੁਝ ਹੈ ਹੀ ਨਹੀਂ। ਜਿਹੜੇ ਕਹਿੰਦੇ ਸੀਗੇ ਅਸੀਂ ਸਾਰੀ ਵਾਟਰ ਮੈਨੇਜਮੈਂਟ ਕਰ ਲਈ ਆ, ਹੁਣ ਘਰ ਘਰ ਪਾਣੀ ਵੇਸਟੇਜ ਖਤਮ ਹੋ ਗਿਆ, ਹੁਣ ਹੰਡਰਡ ਪਰਸੈਂਟ ਪਾਣੀ ਲੋਕਾਂ ਦੇ ਘਰਾਂ ਤੇ ਹੀ ਜਾ ਰਿਹਾ ਹੈ, ਉਹ ਕਿੱਥੇ ਗਈਆਂ ਉਹ ਸਾਰੀਆਂ ਗੱਲਾਂ?
ਹੂੰ
ਇਹ ਅਸਲ 'ਚ ਐਕਚੁਅਲ 'ਚ ਕੀ ਹੈ ਜੀ, ਉਹਨਾਂ ਦਾ ਸਾਰਾ ਟਾਈਮ ਪ੍ਰੋਪੋਗੰਡੇ 'ਚ ਰਹਿੰਦਾ ਹੈ, ਸਾਰਾ ਟਾਈਮ ਤਾਂ ਰੋਣ ਧੋਣ 'ਚ ਨਿਕਲ ਜਾਂਦਾ ਹੈ, ਪ੍ਰੈਸ ਕਾਨਫਰੰਸਾਂ ਕਰਨ 'ਚ ਨਿਕਲ ਜਾਂਦਾ ਹੈ, ਸਾਰਾ ਟਾਈਮ ਤਾਂ ਝੂਠੇ ਇਲਜ਼ਾਮ ਲਗਾਉਣ 'ਚ ਨਿਕਲ ਜਾਂਦਾ। ਕੰਮ ਤੇ ਉਹਨਾਂ ਦੇ ਮੰਤਰੀ ਕਰਦੇ ਹੀ ਨਹੀਂ। ਤੁਸੀਂ ਖੁਦ ਦੇਖ ਲਓ, ਉਹਨਾਂ ਦੇ ਸਾਰੇ ਮਿਨਿਸਟਰ ਸਵੇਰੇ ਸ਼ੁਰੂ ਹੁੰਦੇ ਨੇ, ਇੱਕ ਦਸ ਵਜੇ ਪ੍ਰੈਸ ਕਾਨਫਰੰਸ ਹੁੰਦੀ ਆ, ਫਿਰ ਗਿਆਰਾਂ ਵਜੇ ਹੁੰਦੀ ਆ, ਫਿਰ ਬਾਰਾਂ ਵਜੇ ਹੁੰਦੀ ਆ, ਫਿਰ ਇੱਕ ਵਜੇ ਹੁੰਦੀ ਆ, ਫਿਰ ਦੋ ਵਜੇ ਹੁੰਦੀ ਆ, ਫਿਰ ਤਿੰਨ ਵਜੇ ਹੁੰਦੀ ਆ, ਫਿਰ ਚਾਰ ਵਜੇ ਹੁੰਦੀ ਆ, ਫਿਰ ਪੰਜ ਵਜੇ।
ਜੀ
ਸਾਰਾ ਦਿਨ ਤੇ ਪ੍ਰੈਸ ਕਾਨਫਰੰਸਸ ਕਰਦੇ ਨੇ। ਤੁਸੀਂ ਹੁਣੇ ਚੈੱਕ ਕਰਕੇ ਆਪਣਾ ਦੇਖ ਲਓ। ਕੱਲ੍ਹ ਆਤਿਸ਼
ਸਿਰਸਾ ਜੀ, ਕੁਝ ਦਿਨ ਪਹਿਲਾਂ ਹੀ ਜੋ ਆਤਿਸ਼ੀ ਕੈਬਨਿਟ ਮੰਤਰੀ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਕਿ ਤੁਸੀਂ ਪ੍ਰੈਸ ਕਾਨਫਰੰਸ ਦਾ ਜ਼ਿਕਰ ਕੀਤਾ ਤੇ ਉਹਨਾਂ ਨੇ ਇਲਜ਼ਾਮ ਲਗਾਏ ਸੀਗੇ ਕਿ ਕੇਂਦਰ ਦੀ BJP ਸਰਕਾਰ ਦੇ ਕਹਿਣ ਤੇ ਹੀ ਜੋ ਹਰਿਆਣਾ ਦੀ BJP ਗਵਰਨਮੈਂਟ ਹੈ, ਉਸਨੇ ਯਮੁਨਾ ਦਾ ਪਾਣੀ ਰੋਕਿਆ ਹੈ।
ਨਹੀਂ, ਮੈਂ ਕਹਿੰਦਾ ਜੀ ਕੋਈ ਨਵੀਂ ਗੱਲ ਤੇ ਹੈ ਨਹੀਂ ਨਾ, ਕੋਈ ਨਵੀਂ ਗੱਲ ਦੱਸਣ।
ਹੂੰ
ਇਹ ਸਾਰੀਆਂ ਗੱਲਾਂ ਤਾਂ ਨਿਰੰਤਰ ਕਰਦੇ ਆ ਰਹੇ ਨੇ ਨਾ, ਇਹੀ ਤੇ ਸਾਰੀਆਂ ਗੱਲਾਂ ਨੇ ਉਹਨਾਂ ਕੋਲ ਕਰਨ ਨੂੰ। ਯਮੁਨਾ ਦਾ ਪਾਣੀ ਰੋਕ ਲਿਆ, ਯਮੁਨਾ ਦਾ ਪਾਣੀ ਬੰਦ ਕਰਤਾ, ਕੋਈ ਪਾਣੀ ਨਾ ਰੋਕਦਾ ਨਾ ਰੋਕ ਸਕਦਾ ਏ। ਔਰ ਸਵਾਏ ਝੂਠ ਬੋਲਣ ਦੇ, ਪਹਿਲੀ ਗੱਲ ਆ, ਜਦੋਂ ਪਾਣੀ ਆ ਰਿਹਾ ਸੀ ਤੇ ਉਦੋਂ BJP ਨਹੀਂ ਦੇ ਰਹੀ ਸੀ, ਜਦੋਂ ਰੋਕ ਲਿਆ ਤਾਂ ਉਦੋਂ BJP ਨੇ ਰੋਕ ਲਿਆ।
ਹੂੰ
ਮਤਲਬ ਇੱਕ ਐਸਾ ਕਨਸੈਪਟ ਆ ਕਿ BJP ਨੇ ਪਾਣੀ ਰੋਕ ਲਿਆ।
ਮਤਲਬ ਤੁਸੀਂ ਆਪਣੀ ਹਰ ਨਲਾਇਕੀ ਕਿਸੇ ਤੇ ਮੜਨੀ ਆ ਨਾ, ਤੁਸੀਂ ਖੁਦ ਤੇ ਕਦੀ ਮੰਨਣਾ ਹੀ ਨਹੀਂ ਕਿ ਤੁਸੀਂ ਗਲਤ ਜੇ, ਤੁਸੀਂ ਮੰਨਣਾ ਹੀ ਨਹੀਂ ਕਿ ਤੁਹਾਡਾ ਮੈਨੇਜਮੈਂਟ ਗਲਤ ਆ, ਤੁਸੀਂ ਮੰਨਦੇ ਹੀ ਨਹੀਂ ਕਿ ਜਲ ਬੋਰਡ ਅੰਦਰ ਇੰਨੀ ਕਰਪਸ਼ਨ ਆ, ਲੁੱਟ ਖਸੁੱਟ ਹੋਈ।
ਹੂੰ
ਖੁਦ Arvind Kejriwal ਜੀ ਕਹਿ ਰਹੇ ਸੀਗੇ ਥੋੜ੍ਹੇ ਦਿਨ ਪਹਿਲਾਂ ਵੀਡੀਓ ਪਾ ਕੇ ਕਿ ਜਲ ਬੋਰਡ ਨੇ ਬੜੀ ਕਰਪਸ਼ਨ ਆ, ਉਹਨਾਂ ਨੇ ਗਲਤ ਬਿੱਲ ਬਣਾ ਦਿੱਤੇ ਨੇ, ਮੈਂ ਠੀਕ ਕਰਾਉਂਗਾ।
ਹੂੰ
ਜਿਹੜੀ ਐਡੀ ਕਰਪਟ ਆਰਗੇਨਾਈਜੇਸ਼ਨ ਆ, ਉਹਨੂੰ ਤੁਸੀਂ ਠੀਕ ਨਹੀਂ ਕਰ ਸਕੇ ਦਸ ਸਾਲਾਂ ਦੇ ਅੰਦਰ।
ਹੂੰ
ਇਹ ਵੀ ਬਲੇਮ BJP ਤੇ ਆ। ਸੋ ਨਾ ਕੋਈ ਪਾਣੀ ਰੋਕਦਾ ਏ, ਨਾ ਕੋਈ ਪਾਣੀ ਚਲਾਉਂਦਾ।
ਨਹੀਂ ਸਿਰਸਾ ਜੀ, ਫਿਰ ਪਾਣੀ ਦੀ ਕਿੱਲਤ ਦੇ ਲਈ ਜ਼ਿੰਮੇਵਾਰ ਕੌਣ ਹੈ? ਕਿਸ ਦੀ ਰਿਸਪੌਂਸਿਬਿਲਟੀ ਬਣਦੀ ਹੈ, ਅਕਾਊਂਟੇਬਿਲਟੀ ਬਣਦੀ ਹੈ?
ਤੁਹਾਡੀ ਤੁਹਾਡੀ ਜਿਹੜੀ ਟੀਵੀ ਤੇ ਖਬਰਾਂ ਚਲਾ ਰਹੇ ਜੇ, ਤੁਸੀਂ ਖਬਰਾਂ ਨਾ ਚਲਾਓ ਤੇ ਜ਼ਿੰਮੇਵਾਰੀ ਖਤਮ ਹੋ ਜਾਊ, ਆਪਣੇ ਆਪ ਰੌਲਾ ਹੀ ਨਹੀਂ ਰਹੂਗਾ। ਦੇਖੋ, Arvind Kejriwal ਜੀ ਜ਼ਿੰਮੇਵਾਰੀ ਤੇ ਹੈ ਹੀ ਨਹੀਂ ਨਾ, ਸਮਝ ਲਓ। Delhi ਅੰਦਰ ਦਸ ਸਾਲਾਂ ਚ ਉਹਨਾਂ ਦੀ ਕਿਸੇ ਕੰਮ ਦੀ ਜ਼ਿੰਮੇਵਾਰੀ ਨਹੀਂ ਹੈਗੀ। ਤੁਹਾਡੀ ਜ਼ਿੰਮੇਵਾਰੀ, ਤੁਸੀਂ ਖਬਰ ਨਾ ਚਲਾਓ, ਬਸ ਸਭ ਕੁਝ ਠੀਕ ਹੋ ਜਾਊਗਾ। ਮੈਂ ਤੇ ਇਹ ਦੱਸ ਸਕਦਾ।
ਨਹੀਂ, ਜਿਸ ਤਰ੍ਹਾਂ ਉਹਨਾਂ ਨੇ ਅਪੀਲ ਕੀਤੀ ਹੈ ਕਿ ਇੱਕ ਮਹੀਨੇ ਲਈ Delhi ਦੇ ਲੋਕਾਂ ਨੂੰ ਪਾਣੀ ਦਵਾਏ BJP, ਇਸ ਦਾ ਕੀ ਕਹਿਣਾ ਹੈ? ਇਸ ਤੇ ਕੀ ਕਹਿਣਾ ਤੁਹਾਡਾ?
ਪਹਿਲੇ ਤਾਂ ਮੈਨੂੰ ਦੱਸੋ, ਇਹ ਅਪੀਲ ਆ, ਇਲਜ਼ਾਮ ਆ, ਪਹਿਲਾਂ ਤੁਸੀਂ ਆਪਣੇ ਆਪ 'ਚ ਹੀ ਕਨਫਿਊਜ਼ ਹੋਏ ਪਏ ਜੇ। ਤੁਹਾਨੂੰ ਪਹਿਲਾਂ ਰੀਟਰੇਟ ਕਰਨਾ ਪਊ ਚੰਗੀ ਤਰ੍ਹਾਂ। ਹੁਣ ਉਹ ਅਪੀਲ ਕਰਦੇ ਪਏ ਨੇ, ਇਲਜ਼ਾਮ ਲਗਾਉਂਦੇ ਪਏ ਨੇ, ਦੋਸ਼ ਮੜਦੇ ਪਏ ਨੇ ਜਾਂ ਹੈਲਪ ਮੰਗਦੇ ਪਏ ਨੇ?
ਜੀ ਨਹੀਂ, ਇੱਕ ਤਰੀਕੇ ਦੀ ਹੈਲਪ ਹੀ ਮੰਗਦੇ ਪਏ ਹੈ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ BJP ਵਿੱਚ ਇੰਟਰਵੀਨ ਕਰੇ ਤੇ ਪਾਣੀ ਮੁਹੱਈਆ ਕਰਵਾਏ।
ਤੁਸੀਂ ਕਿਹਾ ਨਾ ਪਹਿਲਾਂ ਕਹਿ ਰਹੇ BJP ਦੇ ਦੋਸ਼ ਲਗਾ ਰਹੀ ਕਿ ਉਹਨਾਂ ਪਾਣੀ ਰੋਕ ਲਿਆ।
ਨਹੀਂ, ਉਹ ਤੇ ਆਤਿਸ਼ੀ ਜੋ ਕੈਬਨਿਟ ਮੰਤਰੀ ਸੀਗੇ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਐਲੀਗੇਸ਼ਨਸ ਵੀ ਲਗਾਏ ਗਏ ਸੀ।
ਆ ਤੇ ਫਿਰ ਦੋਵਾਂ ਨੂੰ ਕੋ ਆਪਸ ਸਲਾਹ ਕਰ ਲੈਣ ਨਾ, ਤੇ ਫਿਰ ਆਪਸ ਸਲਾਹ ਕਰ ਲੈਣ ਨਾ ਪਹਿਲਾਂ।
ਜੀ ਹੂੰ
ਮੈਂ ਤੁਹਾਡੇ ਟੀਵੀ ਚੈਨਲ ਤੇ ਬੇਨਤੀ ਕਰਦਾ ਆਤਿਸ਼ੀ ਜੀ ਨੂੰ, Arvind Kejriwal ਜੀ ਨੂੰ, ਪਹਿਲਾਂ ਦੋਵੇਂ ਜਾਣੇ ਆਪਸ ਘਰ ਬਹਿ ਕੇ ਸਲਾਹ ਕਰ ਲਓ। ਜੇ ਲੋੜ ਆ ਤੁਹਾਡੀ ਹੈਲਪ ਲੈ ਲੈਣ ਨਾਲ ਥੋੜੀ ਜੀ ਸਲਾਹ ਕਰ ਲੈਣ ਵੀ ਆਪਾਂ ਦੋਸ਼ ਲਾਉਣਾ ਹੈ ਜਾਂ ਆਪਾਂ ਹੈਲਪ ਮੰਗਣੀ ਆ।
ਹੂੰ ਜੀ
ਮੰਤਰੀ ਦੋਸ਼ ਲਾ ਰਿਹਾ ਕਿ ਪਾਣੀ ਰੋਕ ਲਿਆ, ਸੀਐਮ ਹੈਲਪ ਮੰਗ ਰਿਹਾ ਕਿ ਨਹੀਂ ਸਾਨੂੰ ਥੋੜਾ ਪਾਣੀ ਦੇ ਦਿਓ ਇੱਕ ਮਹੀਨੇ ਵਾਸਤੇ ਐਕਸਟਰਾ। ਸੋ ਦੋਵਾਂ ਨੂੰ ਪਹਿਲਾਂ ਘਰ ਬੈਠ ਕੇ ਸਲਾਹ ਕਰਨੀ ਪਊ ਕਰਨਾ ਕੀ ਆ।
ਹੂੰ
ਮੈਂ ਤੇ ਇਹੀ ਬੇਨਤੀ ਕਰਦਾ, ਤੁਹਾਡੀ ਹੈਲਪ ਦੀ ਲੋੜ ਨਹੀਂ ਹੈਗੀ ਮੈਨੂੰ, ਤੁਹਾਡੀ ਹੈਲਪ ਨਹੀਂ ਲੋੜ ਮੰਨਦੇ ਤੇ ਮੇਰੇ ਤੋਂ ਮੈਂ ਲੈ ਲੈਣ, ਮੈਂ ਬਹਿ ਜਾਣਾ ਦੋਵਾਂ ਦੇ ਨਾਲ।
ਜੀ
ਦੋਵੇਂ ਬਹਿ ਕੇ ਸਲਾਹ ਕਰ ਲਓ ਭਾਈ ਕੀ ਕਰਨਾ ਚਾਹੁੰਦੇ ਜੀ। ਹੈਲਪ ਮੰਗਣੀ, ਹੈਲਪ ਦੀ ਗੱਲ ਕਰੀਏ ਆਪਾਂ ਸੀਐਮ ਨਾਲ, ਦੋਸ਼ ਲਾਉਣੇ ਦੋਸ਼ਾਂ ਦੀ ਗੱਲ ਕਰੀਏ, ਕੋਈ ਗੱਲ ਤੇ ਖਰੇ ਦੀ ਲਾਉਣ ਨਾ।
ਜੀ
ਇਹ ਤਾਂ ਨਹੀਂ ਹੋ ਸਕਦਾ ਨਾ ਕਿ ਇੱਕ ਵੇਲੇ 'ਚ ਦੋ ਤਰ੍ਹਾਂ ਦੇ ਤੁਹਾਨੂੰ ਟੀਵੀ ਤਾਂ ਤੁਹਾਨੂੰ ਵੀ ਦਿੱਕਤ ਆ ਰਹੀ ਹੋਊ ਖਬਰ ਚਲਾਉਣ 'ਚ ਟੀਵੀ 'ਚ, ਕਿਹੜੇ ਵਾਲੀ ਖਬਰ ਚਲਾਓ, ਆਤਿਸ਼ੀ ਦੀ ਚਲਾਓ ਜਾਂ ਕੇਜਰੀਵਾਲ ਜੀ ਦੀ ਚਲਾਓ, ਤੁਹਾਡੇ ਲਈ ਬੜਾ ਚੈਲੰਜ ਬਣ ਗਿਆ ਹੋਊਗਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਮਨਜਿੰਦਰ ਸਿੰਘ ਸਿਰਸਾ, BJP ਆਗੂ ਸਾਡੇ ਨਾਲ ਜੁੜੇ ਸੀਗੇ। ਪਰ ਰਾਜਧਾਨੀ Delhi 'ਚ ਜੋ ਵਾਟਰ ਕ੍ਰਾਈਸਿਸ ਹੈ ਉਹ ਤੇ ਬਣਿਆ ਹੋਇਆ ਹੈ, ਕਿਉਂਕਿ ਜੋ ਪਾਰਾ ਹੈ, ਟੈਂਪਰੇਚਰ ਹੈ, ਕਈ ਥਾਵਾਂ ਤੇ ਪੰਜਾਹ ਡਿਗਰੀ ਨੂੰ ਵੀ ਕ੍ਰਾਸ ਕਰ ਗਿਆ ਹੈ। ਇਸ ਦੇ ਵਿਚਾਲੇ ਇਲਜ਼ਾਮ ਤਰਾਸ਼ੀਆਂ ਦਾ ਦੌਰ ਲਗਾਤਾਰ ਜਾਰੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜੋ ਗੁਆਂਢੀ ਸੂਬੇ ਨੇ, ਹਰਿਆਣਾ ਦੀ ਗੱਲ ਕਰੀਏ ਤੇ ਯੂਪੀ ਦੀ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਪਾਣੀ ਰੋਕਿਆ ਗਿਆ ਹੈ। ਇਸ ਦੇ ਵਿਚਾਲੇ ਅਪੀਲ ਕੀਤੀ ਗਈ ਹੈ ਕਿ ਇੱਕ ਮਹੀਨੇ ਲਈ Delhi ਦੇ ਲੋਕਾਂ ਨੂੰ ਪਾਣੀ ਦਵਾਏ BJP. ਤੇ ਇਸ ਬਾਬਤ ਜੋ Arvind Kejriwal ਨੇ ਉਹਨਾਂ ਦੇ ਵੱਲੋਂ ਟਵੀਟ ਵੀ ਕੀਤਾ ਗਿਆ। ਹੇਠਲੇ ਪਾਸੇ ਅਸੀਂ ਉਹਨਾਂ ਦਾ ਟਵੀਟ ਤੁਹਾਨੂੰ ਵਿਖਾ ਰਹੇ। ਉਹਨਾਂ ਨੇ ਕਿਹਾ ਕਿ ਇਸ ਵਾਰ ਪੂਰੇ ਦੇਸ਼ 'ਚ ਭਾਰੀ ਗਰਮੀ ਪੈ ਰਹੀ ਹੈ, ਜਿਸ ਕਾਰਨ ਦੇਸ਼ ਭਰ 'ਚ ਪਾਣੀ ਅਤੇ ਬਿਜਲੀ ਦਾ ਸੰਕਟ ਪੈਦਾ ਹੋ ਗਿਆ ਹੈ। Delhi ਨੂੰ ਗੁਆਂਢੀ ਰਾਜਾਂ ਤੋਂ ਮਿਲਣ ਵਾਲਾ ਪਾਣੀ ਵੀ ਘਟਾ ਦਿੱਤਾ ਗਿਆ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਦਾ ਹੱਲ ਕਰਨਾ ਹੋਵੇਗਾ। ਮੈਂ ਦੇਖ ਰਿਹਾ ਹਾਂ ਕਿ ਭਾਜਪਾ ਦੇ ਸਾਥੀ ਸਾਡਾ ਵਿਰੋਧ ਕਰ ਰਹੇ ਨੇ, ਇਸ ਨਾਲ ਸਮੱਸਿਆ ਦਾ ਹੱਲ ਨਹੀਂ ਹੋਏਗਾ।
ਸੜਸਠ ਕਰੋੜ, cash ਛੱਬੀ ਕਰੋੜ, precious metals ਤੇਈ ਕਰੋੜ, ਫਰੀਬੀਜ਼ ਜੋ ਹੈ ਸੱਤ ਕਰੋੜ। ਇਹ ਟੋਟਲ ਜੋ ਕੰਪੇਅਰ ਟੂ ਪਿਛਲੇ ਦੋ ਹਜ਼ਾਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਸਿਰਫ ਦੋ ਸੌ ਚੁਰਾਸੀ ਕਰੋੜ ਸੀ, ਹੁਣ ਉਹ ਵਧ ਕੇ ਅੱਠ ਸੌ ਕਰੋੜ ਹੋ ਚੁੱਕੀ ਹੈ, ਮਤਲਬ ਇਹ ਚਾਰ ਗੁਣਾ ਵਧਾਈ ਹੈ। ਤੇ ਕੰਪਲੇਂਟਸ ਜੋ ਸਾਡੇ ਕੋਲ ਅਜੇ ਤੱਕ ਆਏ ਹੈ, ਵੱਖਰੇ ਵੱਖਰੇ ਸਿਸਟਮ ਹੈ ਸਾਡੀ। ਇੱਕ ਤਾਂ ਸੀ ਵਿਜਿਲ ਹੈ ਜੋ ਐਮਸੀਸੀ ਵਾਇਲੇਸ਼ਨ ਮੋਨੀਟਰ ਕਰਦਾ ਹੈ, that is ਦਸ ਹਜ਼ਾਰ ਕੰਪਲੇਂਟ ਅਜੇ ਤੱਕ ਆਏ ਹੈ। ਉਹਦੀ ਸੌ ਅਰਾਊਂਡ ਨਿੰਨਿਆਨਵੇਂ ਪਰਸੈਂਟ ਅਸੀਂ ਉਹਦੀ ਰੈਜ਼ੋਲੂਸ਼ਨ ਕਰ ਚੁੱਕੇ ਹਾਂ ਔਰ ਵਿਦਇਨ ਟਾਈਮ ਕਰ ਚੁੱਕੇ ਹਾਂ। ਐਂਡ ਸੌ ਮਿੰਟ ਦੀ ਸਾਡੀ ਜੋ ਟਾਰਗੇਟ ਹੈ, ਉਹ ਅਸੀਂ ਆਲਰੇਡੀ ਕਰ ਚੁੱਕੇ ਹਾਂ। ਐਨਜੀਐਸਪੀ ਪੋਰਟਲ ਹੈ ਸਾਡੀ ਕੰਪਲੇਂਟਸ ਮੋਨੀਟਰ ਵਾਸਤੇ, ਆਨਲਾਈਨ ਪੋਰਟਲ ਹੈ, ਉਹਦੇ ਵਿੱਚ ਬਾਰਾਂ ਸੌ ਦੇ ਆਸ-ਪਾਸ ਕੰਪਲੇਂਟ ਹੈ ਔਰ ਅਦਰ ਕੰਪਲੇਂਟ ਥਰੂ ਮੇਲ ਔਰ ਸਾਡੇ ਕੋਲ ਹਾਰਡ ਕਾਪੀ ਵੀ ਆ ਜਾਂਦੀ ਹੈ, ਉਹ that is around ਦੋ ਹਜ਼ਾਰ ਪੰਜ ਸੌ। ਇਸ ਤਰ੍ਹਾਂ ਦੀ ਟੋਟਲ ਸਾਡੇ ਕੋਲ ਚੌਦਾਂ ਹਜ਼ਾਰ ਛੇ ਸੌ ਤਰਤਾਲੀ ਕੰਪਲੇਂਟ ਆਲਰੇਡੀ ਆ ਚੁੱਕੀ ਹੈ। ਅਸੀਂ ਆਲਰੇਡੀ ਉਹਦੇ ਵਿੱਚ ਨਿੰਨਿਆਨਵੇਂ ਪਰਸੈਂਟੇਜ, ਚੌਦਾਂ ਹਜ਼ਾਰ ਛੇ ਸੌ ਤਰਤਾਲੀ ਤੋਂ ਉਹਦੀ ਕਾਰਵਾਈ ਹੈ, ਅਸੀਂ ਆਲਰੇਡੀ ਨਿੰਨਿਆਨਵੇਂ ਪਰਸੈਂਟ ਕਰ ਚੁੱਕੇ ਹਾਂ, ਕੁਝ ਅੰਡਰ ਪ੍ਰੋਸੈਸ ਵੀ ਹੈ। ਟੈਕਨੋਲੋਜੀ ਇਨੀਸ਼ੀਏਟਿਵ, ਅਸੀਂ ਇਲੈਕਸ਼ਨ ਕਮਿਸ਼ਨ ਦੀ ਟੈਕਨੋਲੋਜੀ ਇਨੀਸ਼ੀਏਟਿਵ ਤੁਹਾਨੂੰ ਪਤਾ ਹੀ ਹੈ, ਸੀ ਵਿਜਿਲ ਵੀ ਹੈ, ਸਾਕਸ਼ਮ ਐਪ ਹੈ, ਵੱਖਰੇ ਵੱਖਰੇ ਟਾਈਪ ਹੈ, ਵੋਟਰ ਹੈਲਪਲਾਈਨ ਐਪ ਹੈ, ਇਸ ਤਰ੍ਹਾਂ ਦੀ ਕਾਫੀ ਹੈ ਉਹਨਾਂ ਦੀ ਇਨੀਸ਼ੀਏਟਿਵ। ਉਸ ਤੋਂ ਇਲਾਵਾ ਸਾਡੇ ਵੱਲੋਂ ਜੋ ਸੀਈਓ ਆਫਿਸ ਵੱਲੋਂ ਇੱਕ ਪੋਲ ਐਕਟੀਵਿਟੀ ਮੋਨੀਟਰਿੰਗ ਸਿਸਟਮ ਅਸੀਂ ਕੀਤਾ ਹੈ, ਇਹਦੇ ਵਿੱਚ ਵੋਟਰ ਟਰਨ ਆਊਟ ਹੈ, ਨਾਲ ਦੀ ਨਾਲ ਸਾਡੇ ਕੋਲ ਇੱਥੇ ਕੰਟਰੋਲ ਰੂਮ 'ਚ ਆ ਜਾਂਦੀ ਹੈ। ਤੇ ਜੀਪੀਐਸ ਸਾਡੀ ਸਾਰੀ ਜੋ ਜਿੰਨੇ ਵੀ ਵਹੀਕਲਸ ਹੈ, ਉਹਦੇ ਵਿੱਚ ਜੀਪੀਐਸ ਅਸੀਂ ਮੋਨੀਟਰ ਕਰਦੇ ਹੈ ਤੇ ਉਹ ਉਹ ਵੀ ਲਗਾਏ ਹੋਏ ਹੈ। ਕਿਊ ਇਨਫੋਰਮੇਸ਼ਨ ਸਿਸਟਮ ਹੈ, ਹੁਣ ਅਸੀਂ ਲੇਟੈਸਟ ਜੋ ਹੈ ਇਨੀਸ਼ੀਏਟਿਵ ਸ਼ੁਰੂ ਕੀਤਾ ਹੈ ਤਾਂ ਕਿ ਲੋਕਾਂ ਨੂੰ ਐਗਜ਼ੈਕਟਲੀ ਕਿਊ ਦੇ ਵਿੱਚ ਕਿੰਨੇ ਬੰਦੇ ਖੜੇ ਹੈ, ਉਹਦੇ ਬਾਰੇ ਡਿਟੇਲ ਪਤਾ ਚੱਲੇ। ਇਹ ਤਿੰਨ ਚਾਰ ਹੈ। ਉਸ ਤੋਂ ਇਲਾਵਾ ਪੁਲਿਸ की तरफ से भी, सर की तरफ से भी एक और ਇਨੀਸ਼ੀਏਟਿਵ ਪੈਟਰੋਲਿੰਗ ਪਾਰਟੀ की जो ऑनलाइन मॉनिटरिंग है, वो ਵੀ ਅਸੀਂ ਸਰ ਵੀ ਐਕਸਪਲੇਨ ਕਰਾਂਗੇ।